ਨਮਸਕਾਰ ਜੀ, welcome Samana Today news. ਅੱਜ ਸਮਾਣਾ ਪਹੁੰਚੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਪੀ ਡਬਲਿਊ ਡੀ ਅਤੇ ਜੰਗਲਾਤ ਮਹਿਕਮਾ ਨੂੰ ਸੜਕਾਂ ਤੇ ਖੜੇ ਸੁੱਕੇ ਦਰਖਤਾਂ ਨੂੰ ਕਟਾਉਣ ਦੇ ਸਖਤ ਆਦੇਸ਼ ਜਾਰੀ ਕੀਤੇ ਹਨ। ਉਹਨਾਂ ਕਿਹਾ, ਜੇਕਰ ਕਿਸੇ ਗੱਡੀ ਜਾਂ ਇਨਸਾਨ ਉੱਪਰ ਸੁੱਕਾ ਦਰਖਤ ਗਿਰ ਜਾਵੇ ਤਾਂ ਉਸ ਦੀ ਮੌਤ ਹੋ ਸਕਦੀ ਹੈ ਔਰ ਉਸ ਮਹਿਕਮੇ ਦੇ ਅਫਸਰ ਤੇ ਕ੍ਰਿਮੀਨਲ ਐਕਟ ਤਹਿਤ ਮਾਮਲਾ ਦਰਜ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸੜਕਾਂ ਦੇ ਕਿਨਾਰੇ ਸੁੱਕੇ ਦਰਖਤ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ ਅਤੇ ਇਹ ਹਵਾ ਚੱਲਣ ਨਾਲ ਡਿੱਗ ਕੇ ਕਈਆਂ ਜਾਨਾਂ ਲੈ ਚੁੱਕੇ ਹਨ। ਡਿਪਟੀ ਕਮਿਸ਼ਨਰ ਦੇ ਆਦੇਸ਼ ਤੇ ਜਾਰੀ ਕਰ ਦਿੱਤੇ ਹਨ, ਪਰ ਮਹਿਕਮਾ ਦਿਆਊ ਨੂੰ ਪਤਾ ਹੀ ਨਹੀਂ ਕਿ ਇਹ ਜਗ੍ਹਾ ਜਗ੍ਹਾ ਜੰਗਲਾਤ ਮਹਿਕਮਾ ਦੀ ਹੈ ਜਾਂ ਪੀ ਡਬਲਿਊ ਡੀ ਦੀ ਹੈ। ਡਿਪਟੀ ਕਮਿਸ਼ਨਰ ਨੇ ਇਹ ਵੀ ਕਿਹਾ ਹੈ ਕਿ ਸੜਕ ਜੋ ਪਿੰਡਾਂ ਨੂੰ ਜਾਂ ਸ਼ਹਿਰਾਂ ਨੂੰ ਜਾਂਦੀ ਹੈ, ਉਹ ਮਾਰਕੀਟ ਕਮੇਟੀ ਵੱਲੋਂ ਬਣਾਈ ਜਾਂਦੀ ਹੈ ਅਤੇ ਕੁਝ ਜ਼ਿਆਦਾ ਫੰਡ ਹੋਣ ਜੋ ਸਰਕਾਰ ਨੇ ਰੋਕ ਰੱਖੇ ਹਨ, ਉਸ ਉਹਨਾਂ ਕਰਕੇ ਨਹੀਂ ਬਣਾਈਆਂ ਜਾ ਰਹੀਆਂ, ਜਿਨ੍ਹਾਂ ਨੂੰ ਜਲਦੀ ਬਣਾਇਆ ਜਾਵੇਗਾ। ਕਿਸਾਨ ਨਵਜੀਤ ਸਿੰਘ ਨੇ ਕਿਹਾ ਕਿ ਸੁੱਕੇ ਦਰਖਤ ਬੜੇ ਸੰਖਿਆ ਵਿੱਚ ਸਮਾਣਾ ਪਟਿਆਲਾ ਰੋਡ ਤੇ ਖੜੇ ਹਨ, ਜਲਦੀ ਉਹਨਾਂ ਨੂੰ ਮਹਿਕਮਾ ਕਟਵਾ ਕੇ ਆਪਣੇ ਗੋਦਾਮਾਂ ਵਿੱਚ ਰੱਖੇ ਇਹਨਾਂ ਦਾ ਜਾਂ ਠੇਕੇਦਾਰੀ ਸਿਸਟਮ ਨਾਲ ਬੋਲੀ ਕਰਵਾਈ ਜਾਵੇ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਜੀਤ ਸਿੰਘ ਜੀ।
ਮਨਜੀਤ ਸਿੰਘ, ਜਿਹੜੇ ਸੁੱਕੇ ਦਰਖਤ ਲੱਗੇ ਹੋਏ ਰੋਡ ਦੇ ਉੱਪਰ, ਅਰੇ ਹਾਦਸੇ ਨੂੰ ਨਿਯੋਤਾ ਦੇ ਰਹੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੀ ਆਪਣਾ ਜਿਹੜਾ ਸਮਾਣੇ ਤੋਂ ਪਟਿਆਲੇ ਰੋਡ ਤੇ ਜਿੰਨੇ ਵੀ ਸੁੱਕੇ ਰੁੱਖ ਨੇ, ਜਦੋਂ ਹਵਾ, ਝੱਖੜ, ਬਰਸਾਤ ਹੁੰਦੀ ਹੈ ਤੇ ਇਹ ਰੋਡ ਤੇ ਗਿਰ ਜਾਂਦੇ ਨੇ ਚਾਣਚੱਕ। ਉਹਦੇ ਨਾਲ ਕਈ ਇੱਥੇ ਐਕਸੀਡੈਂਟ ਹੋਏ ਨੇ, ਹਾਦਸੇ ਹੋਏ ਨੇ, ਜਿਨ੍ਹਾਂ ਕਰਕੇ ਬਹੁਤ ਨੁਕਸਾਨ ਹੋਇਆ ਜੀ ਇੱਥੇ। ਇਹ ਆਪਣਾ ਇਹ,
ਜਿਹੜਾ ਮਹਿਕਮਾ ਉਹਨੂੰ ਕਰ
ਮਹਿਕਮੇ ਵਾਲੇ ਨੇ, ਉਹਨਾਂ ਨੂੰ ਆਪਣਾ ਇਹ ਰੁੱਖ ਜਿਹੜੇ ਸੁੱਕੇ ਹੋਏ ਨੇ ਕਟਵਾ ਕੇ ਆਪਣੇ ਗੋਦਾਮਾਂ 'ਚ ਲਵਾਉਣੇ ਚਾਹੀਦੇ ਨੇ, ਇੱਥੋਂ ਕਿਤੇ ਆਪਣਾ ਪਾਸੇ ਲੈ ਕੇ ਜਾਣੇ, ਜਿਹਦੇ ਨਾਲ ਕਿ ਬਹੁਤ ਜਾਨੀ ਨੁਕਸਾਨ ਹੋ ਰਿਹਾ, ਜਾਨੀ ਤੇ ਮਾਲੀ ਨੁਕਸਾਨ। ਉਹਨਾਂ ਨੂੰ ਜੰਗਲਾਤ ਵਾਲਿਆਂ ਨੂੰ ਸੋਚਣਾ ਚਾਹੀਦਾ।
ਜਿਹੜਾ ਹੈਗਾ ਪਹਿਲਾਂ ਵੀ ਆਰਡਰ ਦਿੱਤਾ ਹੋਇਆ ਹੈ ਤੇ ਪਰਸੋਂ ਆਪਾਂ ਇੱਕ ਸਪਰੇਟ ਚਿੱਠੀ ਵੀ ਕੱਢੀ ਹੋਈ ਹੈ ਸਾਰੇ ਜਿੰਨੇ ਵੀ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਨੇ ਕਿ ਜਿਨ੍ਹਾਂ ਜੇ ਇਸ ਤਰੀਕੇ ਦਾ ਕੋਈ ਵੀ ਚੀਜ਼ ਹੈਗੀ ਹੈ, ਭਾਵੇਂ ਉਹ ਪੋਲ ਹੈ, ਭਾਵੇਂ ਉਹ ਇਸ ਤਰੀਕੇ ਦਾ ਪੇੜ ਹੈ ਜੋ ਕਿ ਡਿੱਗ ਸਕਦਾ ਹੈ, ਕਿਸੇ ਦੀ ਜਾਨ ਸਕਦੀ ਹੈ ਜਾ ਜਾ ਸਕਦੀ ਹੈ, ਉਹਨੂੰ ਤੁਸੀਂ ਇਮੀਡੀਏਟਲੀ ਜਿਹੜਾ ਹੈਗਾ ਰਿਮੂਵ ਕਰੋ। ਜੇ ਬਾਅਦ ਵਿੱਚ ਖੁਦਾ ਨਾ ਕਰਕੇ ਇਸ ਕਾਰਨ ਕਿਸੇ ਦੀ ਕਿਸੇ ਨੂੰ ਨੁਕਸਾਨ ਹੁੰਦਾ ਹੈ ਤਾਂ ਉਹਦੇ ਲਈ ਜਿਹੜਾ ਹੈਗਾ ਉਹ ਕ੍ਰਿਮੀਨਲ ਕਾਰਵਾਈ ਵੀ ਉਸ ਆਫੀਸਰ ਤੇ ਹੋਏਗੀ ਜੇ ਉਹ ਕਾਰਵਾਈ ਨਹੀਂ ਕਰਦਾ। ਮੋਸਟਲੀ ਜਿਹੜੇ ਰੋਡਸ ਨੇ, ਜਿਹੜਾ ਜਬ ਡਿਜ਼ਾਸਟਰ ਹੁੰਦਾ ਹੈ ਤਾਂ ਉਹਦੇ ਵਾਸਤੇ ਸਰਕਾਰ ਜਿਹੜਾ ਹੈਗਾ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨੋਰਮਸ ਨੇ, ਭਾਰਤ ਸਰਕਾਰ ਦੇ, ਉਹਦੇ ਵਿੱਚ ਸਿਰਫ ਸੱਤਰ ਹਜ਼ਾਰ ਰੁਪਇਆ ਜਿਹੜਾ ਹੈਗਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਮਿਲਦਾ ਹੈ। ਉਹ ਬੇਸਿਕਲੀ ਜਿਹੜਾ ਆਪਾਂ ਮਿੱਟੀ ਪਾਉਣੀ ਹੁੰਦੀ ਹੈ, ਥੋੜਾ ਜਿਹਾ ਕੁਝ ਖੱਡੇ ਭਰਨੇ ਹੁੰਦੇ, ਉਹਦੇ ਵਾਸਤੇ ਹੀ ਆਉਂਦਾ ਹੈ। ਤੇ ਜਿਹੜੇ ਆਪਣੀ ਨਵੀਂ ਸੜਕ ਬਣਾਉਣੀ ਹੋਵੇ ਤਾਂ ਉਹਦੇ ਵਾਸਤੇ ਸਿਰਫ ਫੰਡਿੰਗ ਜਿਹੜੀ ਹੈਗੀ ਹੈ ਉਹ ਮੰਡੀ ਬੋਰਡ ਕਰਦਾ ਹੈ, ਜਿਹੜਾ ਆਪਣਾ ਫੰਡ ਹੈਗਾ ਆਰਡੀਐਫ ਦਾ, ਉਹਦੇ ਵਿੱਚੋਂ। ਪਰ ਇਸ ਵਾਰ ਕਿਉਂਕਿ ਆਰਡੀਐਫ ਨਹੀਂ ਆਇਆ ਇਸ ਕਰਕੇ ਰੁਕਾ, ਪਰ ਹੁਣ ਆਪਣੇ ਪ੍ਰਪੋਜ਼ਲਸ ਗਏ ਨੇ ਤੇ ਮੈਂ ਇਹ ਉਮੀਦ ਕਰਾਂਗਾ ਕਿ ਜਲਦੀ।